ਸ਼ੁਕਰ ਆਖ ਕੇ ਪਿਤਾ ਅਰਦਾਸ ਸੋਧੀ, ਤੂੰਹੀਓ ਰੱਖਿਆ ਲੰਗ ਦਤਾਰ ਮੇਰਾ। ਮੇਰੀ ਤੁੱਛ ਜਿਹੀ ਭੇਟਾ ਪ੍ਰਵਾਨ ਹੋ ਗਈ, ਸਫਲਾ ਹੋ ਗਿਆ ਅੱਜ ਪਰਿਵਾਰ ਮੇਰਾ। ਰੋਂਦੇ ਪਏ ਨੇ ਲੋਕ ਮੈਂ ਹੱਸਦਾ ਹਾਂ, ਝੋਲੀ ਪਿਆ ਆਜ਼ਾਦੀ ਦੀ ਰੰਗਦਾ ਹਾਂ। ਤਿਵੇਂ ਮੇਰਾ ਵੀ ਇੱਥੇ ਸਰੀਰ ਲੱਗੇ, ਤੈਥੋਂ ਦਾਤ ਕਰਤਾਰ ਇਹ ਮੰਗਦਾ ਹਾਂ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾ ਕੇ ਗਲ ਵਿੱਚ ਪੱਲਾ ਅਰਦਾਸ ਕਰਨ ਲੱਗੇ ਨੇ। ਭਾਈ ਦਇਆ ਸਿੰਘ ਜੀ ਆਏ, ਮਹਾਰਾਜ ਕੀ ਪ੍ਰੋਗਰਾਮ ਹੈ? ਅਰਦਾਸ ਕਰਨ ਲੱਗੇ ਆ। ਕਿਸ ਵਾਸਤੇ? ਸ਼ਹੀਦੀ ਪਾਉਣ ਵਾਸਤੇ। ਦਇਆ ਸਿੰਘ ਜੀ, ਜਿੱਥੇ ਪ੍ਰਾਣਾਂ ਤੋਂ ਪਿਆਰੇ ਪੁੱਤਰ ਸ਼ਹੀਦ ਹੋ ਗਏ, ਜਿੱਥੇ ਜਾਨ ਨਾਲੋਂ ਪਿਆਰੇ ਸਿੰਘ ਸ਼ਹੀਦ ਹੋ ਗਏ, ਇਹਦੂ ਪਾਕ ਪਵਿੱਤਰ ਜਗ੍ਹਾ ਕਿਹੜੀ ਹੋ ਸਕਦੀ ਏ? ਭਾਈ ਦਇਆ ਸਿੰਘ ਨੇ ਸੋਚਿਆ, ਮਹਾਰਾਜ ਨੇ ਜੋ ਕਹਿ ਦਿੱਤਾ ਇਹਨਾਂ ਨੇ ਕਰ ਵਿਖਾਉਣਾ ਹੈ। ਇਹ ਵਾਪਸ ਆਇਆ, ਪੰਜਾਂ ਸਿੰਘਾਂ ਦੇ ਨਾਲ ਵਿਚਾਰ ਕਰਕੇ ਮਹਾਰਾਜ ਦੇ ਸਾਹਮਣੇ ਆਣ ਕੇ ਖੜ ਗਏ। ਕਹਿੰਦੇ, ਮਹਾਰਾਜ ਤੁਹਾਨੂੰ ਇਹ ਖਾਲਸਾ ਪੰਥ ਹੁਕਮ ਦਿੰਦਾ ਹੈ ਕਿ ਇਸੇ ਵਕਤ ਚਮਕੌਰ ਦੀ ਹਵੇਲੀ ਛੱਡ ਕੇ ਚਲੇ ਜਾਓ, ਚਾਹੇ ਤੇਗ ਚਲਾ ਕੇ ਚਲੇ ਜਾਓ, ਚਾਹੇ ਭੇਸ ਵਟਾ ਕੇ ਚਲੇ ਜਾਓ, ਹੁਕਮ ਪੰਥ ਦਾ ਮੰਨ ਕੇ ਤੁਸੀਂ ਜਾਨ ਬਚਾ ਕੇ ਚਲੇ ਜਾਓ। ਪੰਜਾਂ ਦੇ ਫਿਰ ਹੁਕਮ ਨੂੰ ਉਸ ਇੰਜ ਨਿਭਾਇਆ, ਕਲਗੀ ਤੋੜਾ ਸੰਗਤ ਸਿੰਘ ਦੇ ਸਿਰ ਪਹਿਨਾਇਆ। ਆ ਲਓ ਪੁੱਤਰੋ ਸਾਂਭੋ ਆਪਣੀ ਗੁਰਿਆਈ, ਇਸ ਪੰਥ ਦੇ ਹੁਕਮ ਵਿੱਚ ਕੋਈ ਹੁਕਮ ਇਲਾਹੀ। ਐਨੀ ਕਹਿ ਕੇ ਪਾਤਸ਼ਾਹ ਛੱਡਿਆ ਜੈਕਾਰਾ, ਥਰ ਥਰ ਕੰਬਿਆ ਦੁਸ਼ਮਣ ਦਲ ਸਾਰਾ। ਨਿਕਲੇ ਸੱਚੇ ਪਾਤਸ਼ਾਹ ਫਿਰ ਤੇਗ ਵਿਖਾ ਕੇ, ਚੱਲਿਆ ਗੁਰੂ ਗੋਬਿੰਦ ਸਿੰਘ ਕੋਈ ਫੜ ਲਓ ਆ ਕੇ। ਇੱਕ ਤਖਤਾ ਤਾਜਾਂ ਦਾ ਮਾਲਕ ਪੰਜਾਂ ਪਿਆਰਿਆਂ ਦੇ ਹੁਕਮ ਨਾਲ ਚਮਕੌਰ ਦੀ ਹਵੇਲੀ ਨੂੰ ਛੱਡ ਕੇ ਐਉਂ ਜਾ ਰਿਹਾ ਭਾਈ।
ਨਿਕਲੇ ਚਮਕੌਰ ਵਿੱਚੋਂ ਮਾਲਕ ਤਖਤਾਂ ਤਾਜਾਂ ਵਾਲੇ, ਨਿਕਲੇ ਚਮਕੌਰ ਵਿੱਚੋਂ ਮਾਲਕ ਤਖਤਾਂ ਤਾਜਾਂ ਵਾਲੇ। ਇੱਕ ਰਾਤ ਹਨੇਰੀ ਏ, ਦੂਜੀ ਪੋਦੀ ਪੈਂਦੀ ਸਰਦੀ। ਇੱਕ ਰਾਤ ਹਨੇਰੀ ਏ, ਦੂਜੀ ਪੋਦੀ ਪੈਂਦੀ ਸਰਦੀ, ਦੁੱਖ ਦੇਸ਼ ਦੇ ਹਰਨ ਲਈ ਜਾਂਦਾ ਉਹ ਦੁਖੀਆਂ ਦਾ ਦਰਦੀ। ਦੁੱਖ ਦੇਸ਼ ਦੇ ਹਰਨ ਲਈ ਜਾਂਦਾ ਉਹ ਦੁਖੀਆਂ ਦਾ ਦਰਦੀ।
ਐਸ ਅਜਨਬੀ ਰਾਹੀ ਦੇ ਪੈਰੀ ਫਸ ਫਸ ਜਾਵਣ ਛਾਲੇ, ਨਿਕਲੇ ਚਮਕੌਰ ਵਿੱਚੋਂ ਮਾਲਕ ਤਖਤਾਂ ਤਾਜਾਂ ਵਾਲੇ। ਨਿਕਲੇ ਚਮਕੌਰ ਵਿੱਚੋਂ ਮਾਲਕ ਤਖਤਾਂ ਤਾਜਾਂ ਵਾਲੇ।
ਵੱਜ ਵੱਜ ਕੇ ਕੰਡਿਆਂ ਨੇ, ਵੱਜ ਵੱਜ ਕੇ ਕੰਡਿਆਂ ਨੇ, ਵੱਜ ਵੱਜ ਕੇ ਕੰਡਿਆਂ ਨੇ ਜੰਮ ਕੀਤਾ ਲੀਰਾਂ ਲੀਰਾਂ। ਮਾਲਕ ਤਕਦੀਰਾਂ ਦੇ ਘੜੀਆਂ ਆਪ ਹੀ ਇਹ ਤਦਬੀਰਾਂ।
ਧੰਨ ਧੰਨ ਦਸ਼ਮੇਸ਼ ਪਿਤਾ ਤੇਰੇ ਕੌਤਕ ਅਜਬ ਨਿਰਾਲੇ, ਨਿਕਲੇ ਚਮਕੌਰ ਵਿੱਚੋਂ ਮਾਲਕ ਤਖਤਾਂ ਤਾਜਾਂ ਵਾਲੇ।
ਨਿਕਲੇ ਚਮਕੌਰ ਵਿੱਚੋਂ ਮਾਲਕ ਤਖਤਾਂ ਤਾਜਾਂ ਵਾਲੇ। ਸਰਬੰਸ ਵਾਰ ਕੇ ਵੀ ਨੱਚਦਾ ਸੀ ਬੁੱਲੀਆਂ ਤੇ ਹਾਸਾ, ਮਸਤਕ ਤੇ ਖੇੜਾ ਸੀ ਗਮ ਦਾ ਨਾ ਕਿਧਰੇ ਵੀ ਮਾਸਾ। ਮਸਤਕ ਤੇ ਖੇੜਾ ਸੀ ਗਮ ਦਾ ਨਾ ਕਿਧਰੇ ਵੀ ਮਾਸਾ।
ਮਸਤੀ ਪਏ ਵੰਡਦੇ ਨੇ, ਮਸਤੀ ਪਏ ਵੰਡਦੇ ਨੇ, ਉਸ ਦੇ ਨੈਣ ਦੋਵੇਂ ਮਤਵਾਲੇ। ਨਿਕਲੇ ਚਮਕੌਰ ਵਿੱਚੋਂ ਮਾਲਕ ਤਖਤਾਂ ਤਾਜਾਂ ਵਾਲੇ।
ਨਿਕਲੇ ਚਮਕੌਰ ਵਿੱਚੋਂ ਮਾਲਕ ਤਖਤਾਂ ਤਾਜਾਂ ਵਾਲੇ।